ਮੀਰਾ ਨਾਮ ਗੁਰਦੀਪ ਕੁਮਾਰ ਆ। ਤੁਸੀਂ ਕਹਿੰਦੇ ਕਿ ਕੀ ਗਲਤ ਹੈ? ਮੇਰਾ ਰਿਸ਼ਤਾ ਹੋਇਆ ਸੀ 23 11 ਜਨਵਰੀ 2023। ਮੇਰੇ ਫਾਦਰ ਦੇ ਫਰੈਂਡ ਆ। ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਵੀ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨਿਯਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇਏ ਹੋਏ ਸੀ ਉਦੋਂ ਇੰਗਲੈਂਡ ਦੇ। ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਆ ਨਾ ਉਹ ਪੇਪਰ ਚੱਕਵਾ ਲਿਆ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਆਨੇਗਾ ਗਾਂ ਵੀ ਲਾਈਫ ਦਾ ਨਾ ਪੀਆਰ ਆ ਨਾ ਕੁਛ ਆ ਨਾ ਤੇ ਉੱਥੇ ਦੋ ਨੰਬਰ ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਿਆ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲਬੂਲ ਕੀਤੀ ਤੇ ਉਸ ਤੋਂ ਵਾਦਾ ਆਪਾਂ ਕੁੜੀ ਨੇ ਐਲਸ ਕੀਤੀ ਹੋਈ ਸੀਗੀ ਤੇ ਉਸ ਤੋਂ ਵਾਦਾ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਜਦੋਂ ਵੀਜ਼ਾ ਲਗਾਇਆ ਉਹ ਖਰਚਾ ਉਹ ਕਿਹਨੇ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿੱਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਹਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇਰ ਮੁੜ ਕੇ ਉਹ ਗਈ ਬਾਹਰ ਫੇਰ ਮੁੜ ਕੇ ਅਗਲੇ ਸਾਲ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰ ਪਰ ਫੇ ਵੀ ਇਹਨਾਂ ਨੇ ਕਰ-ਕੁਰਕੇ ਵੇਚਤੀ ਦੇ ਮਾਰੇ ਉਹਨੂੰ ਕੁੜੀ ਨੂੰ ਫੇ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸੈਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਹੁਣ ਕੇ ਮੇਰੇ ਕੋ ਇੱਕ ਬਸ 10 15 ਦਿਨ 15 ਕ ਦਿਨ ਰਹੀ ਆ ਤੇ ਉਸ ਤੋਂ ਬਾਅਦ ਫੇ ਚਲ ਗਈ ਆ ਜਦੋਂ ਫੇ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀ ਕਿ ਗਾਂ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ ਮੈਂ ਉਹਨੂੰ ਦੱਸ ਦਦਾਂ ਦੀ ਵੀ ਆ ਇਦਾਂ ਹੋਣੀ ਆ ਆ ਪੇਪਰ ਚਾਹੀਦੇ ਆ ਆਪਾਂ ਨੂੰ ਹਨ ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇਦਾਂ ਕਰਨੀ ਆ ਆ ਕਰਉਣਾ ਪੈਣਾ ਹੈ ਹਨ ਉਹ ਉਹਨੇ ਥੋੜੇ ਦਿਨ ਇਹਦਾਣ ਦੇਖਾ ਕੀਤਾ ਮੇਰੀ ਗੱਲ ਨੂੰ ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਟ ਸ਼ੋ ਕਰ ਲੈ ਕੋਲੇਜ ਪੇਪਰ ਤੇ ਕੈਲਗਰੀ ਕਾਰਡ ਤੇ ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਚ ਲੱਗ ਹੁੰਦਾ ਨਾ ਮੈਨੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਇਸ ਕਰਕੇ ਉੱਤੋਂ ਵੱਧਾ ਉਹਨੇ ਮੈਨੂੰ ਬਲੌਕ ਕਰਤਾ ਸਾਡੀ ਗੱਲ ਨਹੀਂ ਹੋਈ ਘਟੂ ਘਟ ਨਹੀਂ 7-8 ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹ ਉਹਨਾਂ ਦਾ ਕਹਿਣਾ ਇਹ ਹੈ ਉਹਦੇ ਮੰਮੀ ਡੈਡੀ ਦਾ ਉਹਦਾ ਡੈਡੀ ਜਿਹੜਾ ਆ ਉਹਨਾਂ ਨੇ ਉਹਦੇ ਨਾਲ ਅਟੈਚ ਆ ਉਹਦਾ ਪੂਰਾ ਸਾਥ ਦੇਣ ਡਿਆ ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ ਰਿਕਾਰਡਿੰਗ ਪਈ ਆ ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਪੂਰ ਸੱਦਣਾ ਹੈਗਾ ਉਹਦੇ ਕੋਲ ਆਪਣੇ ਕੋਈ ਪ੍ਰੂਫ ਹੈਗਾ ਆ ਬਈ ਇੱਥੇ ਮੁੜ ਕੇ ਉਹ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੌਕ ਕਰਤਾ ਤੇ ਫੇਰ ਬਲੌਕ ਕਰਨ ਤੋਂ ਬਾਅਦ ਦਰਖਾ ਦਰਖਾ ਹਾਂ ਜੀ ਦਰਖਾਸਤ ਫੇ ਆਪਾਂ ਨਾ ਸਾਨੂੰ ਅਸੀਂ ਅੱਕ ਕੇ ਵੇ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ ਨਾ ਉਹਦੇ ਘਰ ਦੇ ਸੁਣਦੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ ਮੰਗਤ RAM ਆ ਮੰਗੀ ਸ਼ਾਮ ਜੱਸੀ ਦਾ ਪ੍ਰਧਾਨ ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹ ਨਹੀਂ ਰਲ ਕੇ ਰਿਸ਼ਤਾ ਕੀਤਾ ਸੀ ਤੇ ਉਹ ਫੇ ਉਹਨਾਂ ਨਾਲ ਵੀ ਗੱਲ ਕੀਤੀ ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ ਉਹ ਇਦਾਂ ਕੀ ਜਾਣ ਵੀ ਸਾਡੀ ਕੁੜੀ ਨਹੀਂ ਮੰਨਦੀ ਜੇ ਬੋ ਅਸੀਂ ਮਨਾਉਂਦੇ ਪਏ ਆ ਜੇ ਕਰਦੇ ਆ ਹਨਾ ਤੇ ਮੁੜ ਕੇ ਵੀ 7-8 ਮਹੀਨੇ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ ਮਿਨੀ ਸੈਕਟਰੀਡ ਹਿਸ਼ਰਪੁਰ ਐਸਐਸਪੀ ਸਰ ਐਸਐਸਪੀ ਆਫਿਸ ਚ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ 19 6 2024 ਨੂੰ ਆਪਾਂ 24 ਤੋਂ 15 ਦਿਨ ਪਹਿਲਾਂ ਦਰਖਾਸਤ ਦਿੱਤੀ ਸੀ ਤੇ ਉਹ ਉਸ ਤੋਂ ਬਾਅਦ ਉਹ ਐਸਐਸਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਕਰਦੇ ਪਏ ਵੀ ਉੱਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ ਉਹਨੂੰ ਦੇ ਨਹੀਂ ਦੇ ਉਹ ਵੀ ਆਪਾਂ ਕੀਤਾ ਹੈਗਾ ਉਨੀ ਮਾਰਕ ਕੀਤੀ ਐ ਐਸਪੀਡੀ ਸਰ ਮੁਕੇਸ਼ ਕੁਮਾਰ ਨੂੰ ਤੇ ਉਹ ਫੇ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ ਅਸੀਂ ਇਦਾਂ ਚੱਕਰ ਕੱਟੀ ਜਾਂਦੇ ਆ ਇਹਨਾਂ ਦੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ ਇਹ ਕੋਈ ਹੱਲ ਨਹੀਂ ਕਰਦੇ ਪਏ ਠੀਕ ਹੈ ਜੀ ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ ਕਰੀਏ ਕੀ ਸਾਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ ਕਿੰਨਾ ਖਰਚਾ ਹੋ ਤਾ ਆ ਉਹ ਵੀ 26 ਲੱਖ ਰੁਪਏ ਸਰ ਸਾਡਾ ਟੋਟਲ ਖਰਚਾ ਆਇਆ ਆ ਵਿਆਹ ਦਾ ਬਿੱਚ ਖਰਚਾ ਹੈ ਕਿ ਵਿਆਹ ਨਹੀਂ ਨਹੀਂ ਸਰ ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ ਕੋਈ ਦਾਜ ਵਗੈਰਾ ਵੀ ਤੁਸੀਂ ਨਹੀਂ ਕੁਝ ਨਹੀਂ ਲਿਆ ਸਰ ਸਾਰੇ ਪ੍ਰੂਫ ਪਏ ਆ ਜੀ ਵੀਡੀਓ ਵਗੈਰਾ ਸਭ ਕੁਝ ਪਿਆ ਕੁਝ ਨਹੀਂ ਲਿਆ ਹੈਗਾ ਤੁਹਾਡਾ ਪਿੰਡ ਕਿਹੜਾ ਹੈਗਾ ਮੇਰਾ ਪੰਡੂਰੀ ਮੈਂ ਤਾਂ ਮਾ ਪਿੰਡਿਆ ਸੀ ਜਿਲ੍ਹਾ ਹੁਸ਼ਿਆਰਪੁਰ ਪਿੰਦਾ ਆਪਾਂ ਨੂੰ ਕੁੜੀ ਦਾ ਪਿੰਡ ਕਿਹੜਾ ਹੈਗਾ ਉਹਨਾਂ ਦਾ ਪਿੰਡ ਹੈਗਾ ਚਿਹੇੜੂ ਫਗਵਾੜੇ ਫਗਵਾੜੇ ਦੇ ਕੋਲ ਆ ਜਿਲ੍ਹਾ ਕਪੂਰਥਲਾ ਪਿੰਦਾ ਕੀ ਨਾਮ ਦੀ ਕੁੜੀ ਦਾ ਕੁੜੀ ਦਾ ਨਾਮ ਹੈਗਾ ਪ੍ਰੀਆ ਸਰ ਪ੍ਰੀ ਉਹ ਜਗਿੰਦਰਪਾਲ ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮਹਤਵਰ ਨਾਲ ਗੱਲ ਹੋਈ ਹੈ ਕਿ ਨਹੀਂ ਪਿੰਡ ਦੀ ਗੱਲ ਹੋਈ ਆਪਣੀ। ਤੁਸੀਂ ਉਹਨਾਂ ਦੇ ਘਰ ਦੇ ਨਾਲ ਗੱਲ ਕੀਤੀ ਬਚੋਲੇ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ। ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ ਪਰ ਉਹਨਾਂ ਨੇ ਕੋਈ ਕੁੜੀ ਰਹਿੰਦੀ ਕਿੱਥੇ ਕੈਨੇਡਾ ਕੈਨੇਡਾ ਉਹਦਾ ਐਡਰੈਸ ਹੈਗਾ 28 ਟਾਇਰਾ ਲੇਕ ਪਾਰਕ ਕੈਲਗਰੀ ਨਾਰਥ-ਈਸਟ ਕੈਲਗਰੀ ਅਲਵਾਟਾ ਚ ਰਹਿੰਦੀ ਆ। ਹਾਂਜੀ 28 ਨਹੀਂ ਮੰਨ ਕਰਦੇ ਤੁਸੀਂ। ਸਾਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ ਅਸੀਂ ਤਾਂ ਸਾਰ ਖਤਮ ਹੋਏ ਪਏ ਆ ਅਸੀਂ ਦੇਣਦਾਰ ਆਂ ਪੈਸਿਆਂ ਦੇ ਇੰਨਿਆਂ ਦੇ। ਅਸੀਂ ਦੇਣੇ ਕਿੱਥੋਂ ਆ ਨਾ ਸਾਡਾ ਕੋਈ ਉਹ ਨਹੀਂ ਆਏਗਾ ਵੀ ਨੇ ਸਾਡੇ ਕੋ ਪੈਸੇ ਹੈ ਨਹੀਂ ਕੰਮ ਸਾਡਾ ਛੋਟੀ ਜੀ ਦੁਕਾਨ ਹੈ ਆਟੋ ਲੈਕਟਰੀ ਰਿਪੇਅਰ ਦਾ ਕੰਮ ਕਰਦੇ ਆ ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਾਰਾ ਹੁਣ ਤਾਂ ਪੈਸੇ ਅਸੀਂ ਲਾਏ ਆ 26 ਲੱਖ ਰੁਪਈਆ ਸਾਰਾ ਆਲ ਸੁਣੇ ਆਪ ਕੀਤੀ ਹੋਸੀ ਪਹਿਲਾਂ ਪੈਸੇ ਪੈਸੇ ਸਾਡੇ ਲਵਾਏ ਆ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੀ ਗਈ ਮੁੱਕਰੀ ਗਈ ਆ ਪੁਲਿਸ ਵੱਲੋਂ ਕੋਈ ਕੁਝ ਨਹੀਂ ਸਰ ਉਹ ਦੇ ਕੁਝ ਨਹੀਂ ਨਿਗਾ ਨਹੀਂ ਮਾਰਦੇ ਪਏ ਕੁਝ ਨਹੀਂ ਕਰਦੇ ਪਏ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂਗੀ ਪ੍ਰਸ਼ਾਸਨ ਕੋਈ ਥਾਣਾ ਬੁੱਲੋਵਾਲ ਪੈਂਦਾ ਮੈਨੂੰ ਐਸਐਸਪੀ ਉਧਰ ਮੇਰਾ ਨਾਮ ਮਨਜੀਤ ਕੁਮਾਰ ਆ ਜੀ ਪ੍ਰੋਬਲਮ ਇਹਨਾਂ ਦੀ ਆਹ ਜਿਹੜੀ ਦੱਸੀ ਹੈ ਤੁਹਾਨੂੰ ਇਹ ਨਹੀਂ ਪ੍ਰੋਬਲਮ ਤਾਂ ਉਹ ਹੀ ਹੈ ਇਹਨਾਂ ਦਾ ਹਸਾਬਤਾ ਵੀ ਜਿਹੜਾ ਹੈਗਾ ਆ ਸਾਡੇ ਨਾਲ ਫੇਰ ਬੈਠਕ ਵੀ ਹੋਈ ਇੱਕ ਵਾਰੀ ਇਹਨਾਂ ਦੀ ਇਹਨਾਂ ਦੀ ਬੈਠਕ ਉੱਥੇ ਹੋਈ ਆ ਮੇਰੇ ਨਾਲ ਮੈਰਿਡ ਅਨਮੈਰਿਡ ਦੀ ਗੱਲ ਕਰਨ ਆਪੇ ਕਹਿੰਦੇ ਸਾਡੀ ਕੁੜੀ ਮੈਰਿਡਵਾ ਫੇਰ ਮਾਪੇ ਕਹਿਣ ਲੱਪੇ ਮੈਂ ਗਿਆ ਮੈਂ ਕਹਾਂ ਵੀ ਕਹਿੰਦੇ ਵੀ ਸੱਚੀ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਿਆ ਕਹਿੰਦੇ ਸਾਡੀ ਉੱਥੇ ਵੇਚਤੀ ਆ ਅਹੀਂ ਉੱਥੇ ਗੱਲ ਨਹੀਂ ਕਰਨੀ ਅਹੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ ਇਹ ਕਹਿੰਦੇ ਇੱਥੇ ਆ ਜਾ ਮੈਂ ਫੇਰ ਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ ਕੱਲੇ ਦੇ ਕੀਤੀ ਉੱਥੇ ਆਪਸ ਵਿੱਚ ਝਗੜ ਪੈ ਹੈ ਤੀਵੀ ਆਦਮੀ ਲੀੜੇ ਦੇ ਸੱਸ ਸੋਹਰਾ ਸੀਗੇ ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡਵਾ ਉਹ ਕਹਿਣ ਲੱਪੇ ਮੇਰੀ ਕੁੜੀ ਅਨ ਮੈਰਿਡਵਾ ਉੱਥੇ ਮੰਗਲਗਵਾਰ ਮੰਗੀ ਵੀ ਬੈਠਾ ਸੀ ਇਹ ਇਹ ਸ਼ਾਮਦਾ ਪ੍ਰਧਾਨ ਬਣਿਆ ਆ ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਡੈ ਹੋਆ ਅਹੀਂ ਡਰਦਿਆਂ ਨੇ ਦਰਖਾਸਤ ਦਿੱਤੀ ਹੁਆ ਹਸਾਬ ਤਾਂ ਬੜਾ ਖਰਾਬ ਹੋਇਆ ਮਾਰਨੇ ਦਾ ਮੈਂ ਰਾਤ ਦਿਨੇ ਇਹਨੂੰ ਬਚਾਉਂਦੇ ਆ ਮਰਨੋਂ ਕਿਉਂ ਮੈਨੂੰ ਡਰਵਾ ਕਿਉਂ ਸਾਨੂੰ ਧਮਕੀਆਂ ਵੀ ਬਹੁਤ ਦਿੱਤੀਆਂ ਆ ਉੱਥੇ ਫੇਰ ਨੇ ਕਿਹਾ ਧਮਕੀ ਇਹ ਦੇ ਰਹੇ ਵਿਚੋਲੇ ਜੀ ਇਹਨੇ ਹਾਂਜੀ ਇਹਨੇ ਧਮਕੀਆਂ ਦਿੱਤੀਆਂ ਸੜ ਤੋਂ ਪ੍ਰੂਫ ਵੀ ਹੈਗਾ ਆ ਸਾਰਾ ਇਹ ਨਹੀਂ ਉਹਨਾਂ ਵਾਲੋਂ ਦਿੱਤੀ ਤੁਹਾਨੂੰ ਪਤਾ ਉਹਦੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਹਾਂਜੀ ਹਾਂਜੀ ਵਿਚੋਲੇ ਜੀ ਉਹਦੀ ਮਾਸੀ ਦੀ ਉਹਦੀ ਭੈਣ ਦੀ ਕੁੜੀ ਆ ਜੀ ਦਾ ਅਸਾਂ ਫਿਰ ਅਸੀਂ ਕਹਿੰਦਾ ਹੁੰਦਾ ਇਹ ਕਾਉਂਸਲਰ ਵਾਜੀ ਉਦਾਂ ਹੀ ਜਿੱਦਾਂ ਐਮਸੀਏ ਸ਼ਾਂਤਰਾਸੀ ਦਾ ਇਹ ਉਹਦਾ ਦੇਰ ਵਾਜੀ ਇਹ ਉਹਦਾ ਦੇਰ ਵਾ ਜੀ ਨਾਮ ਹੈ ਦਾ ਮੰਗਲ ਕੁਮਾਰ ਮੰਗੀ ਇਹਦਾ ਜੀ ਭਤੀਜਾ ਸੋਨੂ ਆ ਮੋਹਨ ਲਾਲ ਸੋਨੂ ਯੂ ਐਸ ਏ ਆ ਜੀ ਉਹ ਪੱਕਾ ਉਹ ਉਹਨੇ ਕਰਾਇਆ ਸੀ ਹੁਣ ਉਹਨੂੰ ਵੀ ਮੈਂ ਪੁੱਛਦਾ ਸੀ ਮੈਂ ਮਾਸੀ ਤੋਂ ਪੁੱਛ ਕੇ ਦੱਸੂ ਮੈਂ ਫਲਾਨੀ ਤੋਂ ਪੁੱਛ ਕੇ ਦੱਸੂ ਇਦਾਂ ਹੀ ਕਰੀ ਜਾਂਦਾ ਮੈਨੂੰ ਬਹੁਤ ਫੋਨ ਲਾਇਆ ਜੀ ਮੈਂ ਅੱਕ ਕੇ ਨਹੀਂ ਉਹਨੂੰ ਵੀ ਪ੍ਰਧਾਨ ਨੂੰ ਵੀ ਕਹਿਤਾ ਹੁਣ ਕਹਿੰਦਾ ਚਾਚਾ ਛੱਡੀ ਨਾ ਇਹਨਾਂ ਨੂੰ ਇਦਾਂ ਕਹਿੰਦਾ ਵੀ ਪੁਲਿਸ ਮੇਰੀ ਜੀਬ ਦੇ ਵਿੱਚੋਂ ਆ ਹੋ ਸਾਡਾ ਪਰਚਾ ਨਹੀਂ ਹੋਣ ਡਿਆ ਆ ਅਸੀਂ ਤਾਂ ਪੁਲਿਸ ਉਹਨਾਂ ਦੀ ਜੇਬ ਦੇ ਵਿੱਚ ਹੀ ਮੰਨਣ ਡੈ ਹਾਂ ਜੀ ਉਹਨਾਂ ਦੀ ਜੇਬ ਦੇ ਵਿੱਚ ਹੀ ਆ ਸਾਨੂੰ ਤਾਂ ਪਤਾ ਨਹੀਂ ਜੀ ਹੁਣ ਕੀ ਆ ਅਸੀਂ ਤਾਂ ਇਹੇ ਸਮਝਣ ਡੈ ਹਾਂ ਵਾ ਵੀ ਹਸਾਬਤਾ ਕੀ ਖਰਾਬ ਹੋਇਆ ਫੇ ਉੱਥੇ ਮੈਰਿਡ ਅਨਮੈਰਿਡ ਦੀ ਜਿਹੜੀ ਗੱਲ ਹੋਈ ਉਹਨਾਂ ਦੇ ਘਰ ਉਹਦੀ ਮਾਂ ਕਹਿੰਦੀ ਆ ਮੇਰੀ ਕੁੜੀ ਅਨਮੈਰਿਡ ਵਾ ਕੋਟ ਮੈਚ ਕਰਾਈ ਸੀ ਜੀ ਕੋਟ ਮੇਰਾ ਸਾਰਾ ਕੁਝ ਹੋਇਆ ਆ ਆਧਾਰ ਕਾਰਡ ਤੇ ਵੀ ਨਾਂ ਚੜਿਆ ਆ ਦਿਨ ਥੋੜੇ ਸੀਗੇ ਦਿਨ ਥੋੜੇ ਉੱਥੋਂ ਆਏ ਨੇ ਮੇਰੇ ਯਾਰ ਦੋਸਤ ਉੱਥੇ ਮੈਂ ਬੈੱਡ ਬੁੱਡ ਵੀ ਇਹਨੂੰ ਘੱਲੇ ਕੁੜੀ ਨੂੰ ਸਾਰਾ ਕੁਝ ਘੱਲਿਆ ਉੱਥੇ ਜੋ ਜਿੰਨਾ ਵੀ ਸਮਾਨ ਕੱਲਿਆ ਉਹਨੂੰ ਫੇਰ ਗੱਲ ਕਰਨ ਲੱਪੇ ਜਿੱਦਾਂ ਸਾਡਾ ਇਹਦਾ ਹਨਾ ਉੱਥੇ ਜਦੋਂ ਇਹਨੇ ਮੈਰਿਡ ਅਨ ਮੈਰਿਡ ਕਿਹਾ ਉਹ ਇਹ ਆਪਸ ਵਿੱਚ ਝਗੜ ਪਏ ਉੱਥੇ ਮੈਨੂੰ ਕਿਹਾ ਮੈਂ ਕਿਹਾ ਵੀ ਮੇਰੇ ਜੇ ਮੁੰਡੇ ਦਾ ਨਾਂ ਤੁਸੀਂ ਚੜਾ ਲਿਆ ਉਹਦੀ ਮਾਂ ਕਹਿੰਦੀ ਸੀ ਨਾਂ ਚੜਾਇਆ ਮੈਨੂੰ ਪੁੱਛੋ ਉਹ ਜ਼ਿਆਦਾ ਉਹ ਕਰਦੀ ਸੀ ਉੱਥੇ ਫੋਕਸ ਮੈਨੂੰ ਕਹਿੰਦੀ ਵੀ ਉਹ ਮੈਂ ਕਿਹਾ ਵੀ ਜੀ ਸਾਡੀ ਲੜਾਈ ਖਤਮ ਹੁੰਦੀ ਆ ਵੀ ਤੁਸੀਂ ਸਾਨੂੰ ਦਿਖਾ ਲ ਦਿਓ ਕਾਗਜ਼ ਮੈਂ ਮੰਗੀ ਪ੍ਰਧਾਨਕੂਲ ਬੈਠਾ ਮੈਂ ਕਿਹਾ ਭਾਈ ਤੁਸੀਂ ਤਾਂ ਆਪੇ ਦੇਖ ਲਓ ਉਹਦੇ ਆਦਮੀ ਕਹੀ ਜਾਵੇ ਮੇਰੀ ਕੁੜੀ ਮੈਰਿਡ ਵਾ ਉਹ ਕਹੀ ਜਾਵੇ ਉਹਦਾ ਸਟੇਟਸ ਅਨਮੈਰਿਡ ਹੋ ਗਿਆ ਆ ਮੈਂ ਕਿਹਾ ਦੱਸ ਪ੍ਰਧਾਨ ਹੁਣ ਕੀ ਕਰੀਏ ਵੀ ਉਹ ਮੈਰਿਡ ਕਹੀ ਜਾਂਦਾ ਆ ਉਹ ਅਨਮੈਰਿਡ ਕਹੀ ਜਾਂਦਾ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਜੇ ਤੁਸੀਂ ਅਨਮੈਰਿਡ ਮੈਰਿਡ ਵਾ ਸਾਨੂੰ ਮੈਰਿਡ ਦਾ ਮੈਂ ਕਿਹਾ ਪ੍ਰੂਫ ਦਿਖਾ ਲਓ ਹੁਣ ਨਾ ਦਿਖਾ ਲਓ ਕਹਿੰਦੀ ਹੁਣ ਮੇਰੀ ਕੁੜੀ ਸੁੱਤੀ ਹੋਣੀ ਆ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਹੋਰ ਦੋ ਦਿਨ ਦਿਖਾ ਲਦੇ ਚੌਹਾਂ ਦਿਨ ਦਿਖਾ ਲਦੇ ਹੁਣ ਇਹਨੂੰ ਪ੍ਰਧਾਨ ਨੂੰ ਦਿਖਾ ਲਦੇ ਉਹ ਦਿਖਾ ਲਦੇ ਨਹੀਂ ਉਹ ਕੁੜੀ ਨੇ ਅਨਮੈਰਿਡ ਹੀ ਆਪਣਾ ਸ਼ੋਅ ਕੀਤਾ ਆ ਇਹਨੂੰ ਲਿਜਾਣਾ ਨਹੀਂ ਚਾਹੁੰਦੀ ਇਹ ਮੁੰਡੇ ਨੂੰ ਮੈਂ ਹੱਥ ਘੁੱਟਦਾ ਸੀ ਇਹਦਾ ਐਦਾਂ ਇਹਨੂੰ ਮੈਸੇਜ ਆ ਗਿਆ ਸੀ ਕੁੜੀ ਨੂੰ ਪਹਿਲਾਂ ਵੀ ਮੈਸੇਜ ਆਉਣ ਲੱਗ ਪਏ ਸੀ ਜਦੋਂ ਇੱਥੇ ਆਈ ਨੂੰ ਮੈਸੇਜ ਇਹਨੂੰ ਫੋਨ ਵੀ ਆਇਆ ਇੰਸਟਾਗ੍ਰam ਤੇ ਸਾਰਾ ਪ੍ਰੂਫ ਹੈਗਾ ਆ ਸਾਨੂੰ ਹੁਣ ਧਮਕੀਆਂ ਦਿੰਦੇ ਸੀਗੇ ਹਸਾਬ ਤਾਦ ਦੀਆਂ ਧਮਕੀਆਂ ਇਹ ਕਹਿੰਦੇ ਸਾਡੇ ਟਾਡੇ ਮੁੰਡੇ ਨੇ ਗਾਲਾਂ ਕੱਢੀਆਂ ਆ ਹੁਣ ਤੁਸੀਂ ਦੱਸੋ ਆ ਭਈ ਵੀ ਇੰਨਾ ਪ੍ਰੈਸ਼ਰ ਦੇ ਵਿੱਚ ਬੰਦਾ ਆਇਆ ਗਾਲਾਂ ਕੱਢੀ ਦਿੰਦਾ ਇਹ ਗਾਲਾਂ ਤੇ ਕਹਿੰਦੇ ਨਹੀਂ ਸਾਡੀ ਹੁਣ ਕਹਿੰਦੇ ਕੁੜੀ ਨਹੀਂ ਮੰਨਦੀ ਕੁੜੀ ਨਹੀਂ ਮੈਂ ਜਦੋਂ ਪੁੱਛਦਾ ਕੁੜੀ ਨਹੀਂ ਮੰਨਦੀ ਮੈਂ ਕਹਾਂ ਵੀ ਕੁੜੀ ਤੁਹਾਡੇ ਕਹਿਣੇ ਦੇ ਵਿੱਚ ਹੀ ਹੈਨੀ ਕੀ ਇਹਨਾਂ ਦੀਆਂ ਇਦਾਂ ਦੀਆਂ ਗੱਲਾਂ ਹੋਈਆਂ ਸਾਰੀਆਂ ਹੁਣ ਸਾਨੂੰ ਧ ਕੁੜੀ ਦੀ ਵੀ ਰਿਕਾਰਡਿੰਗ ਹੈਗੀ ਉਹ ਕਹਿੰਦੀ ਵੀ ਮੈਲ ਜਾਣਾ ਇਹ ਨੀਗਾ ਮੈਂ ਉਹ ਮੈਂ ਜੋ ਮਰਜੀ ਕਰ ਲਵਾਂ ਕਹਿੰਦੀ ਮੈਂ ਮੈਂ ਪੇਪਰ ਹੀ ਨਹੀਂ ਪਾਉਣੇ ਮੈਂ ਕਹਾਂ ਵੀ ਮੈਂ ਤਾਂ ਮੁੰਡਾ ਘੱਲਣਾ ਆ ਕਹਿੰਦੀ ਮੈਂ ਪੇਪਰ ਹੀ ਨਹੀਂ ਪਾਉਣੇ ਫੇ ਜੀ ਇਹਨੇ ਫਰਜੀ ਰਾਜੀਨਾਮਾ ਕਰ ਲਿਆ ਸਾਡੇ ਨਾਲ ਫਰਜੀ ਰਾਜਨਾਮਾ ਇੱਥੇ ਫੇ ਆ ਕੇ ਘਰ ਕਹਿਣ ਲੱਪਿਆ ਮੰਗਲ ਕੁਮਾਰ ਮੰਗੀ ਕਹਿੰਦਾ ਇਹ ਰਾਜੀਨਾਮੇ ਕਾਦੇ ਹੁੰਦੇ ਸਾਲੇ ਪਤਾ ਨਹੀਂ ਕਿੰਨੇ ਕਹਿੰਦਾ ਸਾਡੇ ਤੁਰੇ ਫਿਰਦੇ ਇਦਾਂ ਦੇ ਰਾਜੀਨਾਮੇ ਫੇ ਜੀ ਰਾਜੀਨਾਮੇ ਤੋਂ ਵਾਦਾ ਮੈਨੂੰ ਕੀਤਾ ਉਧਰੋਂ ਮੇਰਾ ਯਾਰ ਦੋਸਤ ਮੁੰਡਾ ਉਹ ਕੁੜੀ ਉਹਨੂੰ ਕਹਿਣ ਲੱਪੇ ਕਹਿੰਦੀ ਸਾਡਾ ਕਰਾ ਦੇ ਕਹਿੰ ਇਨੇ ਸਾਨੂੰ ਪਤਾ ਨਹੀਂ ਐਂਦਾ ਹੀ ਟਕਾਇਆ ਇਹਨਾਂ ਦਾ ਤਲਾਕ ਹੋਣਾ ਉਹ ਸਾਨੂੰ ਨਹੀਂ ਉਹਦੇ ਬਾਰੇ ਪਤਾ ਜੋ ਸਾਨੂੰ ਦੱਸਿਆ ਮੈਂ ਕੀ ਕੀਤਾ ਉਹ ਰਾਜੀ ਨਾਲ ਤੋਂ ਮੈਂ ਪਰਚਾ ਫੇਰ ਚੱਕ ਕੇ ਉੱਥੇ ਦਰਖਾਸਤ ਦੀ ਐਸਪੀਡੀ ਦੇ ਐਸਪੀਡੀ ਦੇ ਫੇਰ ਜਦੋਂ ਮੁੜ ਕੇ ਆਈ ਸਾਨੂੰ ਸੱਦਿਆ ਉਹਨੇ ਸਾਨੂੰ ਕਿਹਾ ਵੀ ਕਹਿੰਦਾ ਤੁਸੀਂ ਹਜੇ ਫੇਰ ਇੱਥੇ ਬੈਠੇ ਉਹਨੂੰ ਪਤਾ ਨਹੀਂ ਸੀਗਾ ਮੈਂ ਕਿਹਾ ਵੀ ਸਰ ਹੁਣ ਇਹੰਡੇ ਆ ਸਾਡਾ ਉਹ ਕਹਿੰਦਾ ਐਫਆਈਆਰ ਕਰਾਓ ਇਹਨਾਂ ਤੇ ਉਹਨੇ ਇਹ ਦਬਕਾ ਮਾਰਿਆ ਇਹ ਫੇਰ ਕਹਿੰਦਾ ਕੋਰਟ ਚ ਟਕਰਾਂਗੇ ਐਦਾਂ ਕਹਿਣ ਲੱਗ ਪਏ ਸ਼ਾਂਤ ਅਸੀ ਵਾਲਾ ਮੰਗੀ ਉਹਦਾ ਮੁੰਡਾ ਜਿਹੜਾ ਹੁਣ 12ਵਾਂ ਸੋਨੂ ਆ ਮੋਹਨ ਲਾਲ ਉਹ ਗੱਲ ਨਹੀਂ ਕਰਦਾ ਉਹ ਮੇਰਾ ਯ ਮੈਂ ਉਹਦੇ ਭਰੋਸੇ ਕਰ ਲਿਆ ਮੈਂ ਤਾਂ ਇਹ ਇੰਗਲੈਂਡ ਦੇ ਵੀ ਪੇਪਰ ਲਾਇਓ ਸੀਗੇ ਹੁਣ ਸਾਨੂੰ ਕੀ ਪਤਾ ਇਹ ਸਾਡੇ ਨਾਲ ਠਗੀ ਮਾਰਨੀ ਕਿਉਂ ਇਹ ਹੈਗਾ ਆ ਇਹ ਸਾਰੇ ਠਗੀਆਂ ਮਾਰਦੇ ਸ਼ਾਮ 80 ਤੋਂ ਅਸੀਂ ਮੇਰੀ ਸਾਨੂੰ 997 ਦੁਕਾਨ ਮੇਰਾ ਜਾ ਕੇ ਸ਼ਾਮ 80 ਤੋਂ ਪਹਿਲਾਂ ਪੁੱਛ ਲਓ ਮਨਜੀਤ ਬੈਟਰੀਆਂ ਵਾਲਾ ਉੱਥੇ ਹੀ ਸਾਰਿਆਂ ਨੂੰ ਦੱਸ ਦੇਣਾ ਕੀ ਹਿਸਾਬਤਾ ਵਾ ਇਹਨਾਂ ਨੂੰ ਕੋਈ ਇਹਨਾਂ ਦਾ ਹਿਸਾਬਤਾ ਵਾ ਹੈ ਨਹੀਂ ਕਿ ਕੋਈ ਗੰਦਾ ਟੱਬਰ ਸੀਗਾ ਮੈਨੂੰ ਪਤਾ ਨਹੀਂ ਸੀ ਮੈਨੂੰ ਭੱਜੇ ਚ ਲੈ ਲਿਆ ਇਸ ਕਰਕੇ ਮੇਰੇ ਨਾਲ ਠਗੀ ਮਾਰਤੀ ਇੰਨੀ ਹੁਣ ਮੈਨੂੰ ਡਰ ਰਹਿਣ ਡਿਆ ਆ ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹਾਂ ਵੀ ਹੋ ਸਕਦਾ ਸਾਡੇ ਤੋਂ ਕੋਈ ਮਾਰ ਹੀ ਦੇਣ ਇਹ ਸਾਨੂੰ ਧਮਕੀਆਂ ਵੀ ਆਉਣ ਡੀਆਂ ਆ ਦੇਖੋ ਪ੍ਰਸ਼ਾਸਨ ਜਿਹੜਾ ਆ ਰਹੀ ਹੈ ਇਸ ਬੰਦੇ ਚ ਕੋਈ ਦਰਖਾਸਤ ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ ਇਸ ਦਰਖਾਸਤ ਦੇ ਵਿੱਚ ਹੀ ਲਿਖਾਇਆ ਜੀ ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ ਸਾਡਾ ਪਰਚਾ ਕਰ ਦਿਓ ਸਾਨੂੰ ਧਮਕੀਆਂ ਆਉਂਦੀਆਂ ਆ ਅਸੀਂ ਹੁਣ ਤੈਨੂੰ ਦੇਣ ਲੱਗੇ ਪ੍ਰਸ਼ਾਸਨ ਜਿਹੜਾ ਆ ਪ੍ਰਸ਼ਾਸਨ ਸੁੱਤਾ ਆ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ ਜਦੋਂ ਮਰਿਓ ਦੇ ਉੱਤੇ ਪ੍ਰਸ਼ਾਸਨ ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ ਪ੍ਰਸ਼ਾਸਨ ਮਰਿਓ ਤੇ ਆ ਕੇ ਵੀ ਖੜਾ ਹੋ ਜਾਂਦਾ ਆ ਹੁਣ ਬੜੀ ਛੇਤੀ ਆ ਕੇ ਖੜਾ ਹੋਣਾ ਸਭ ਤੋਂ ਕੋਈ ਮਰ ਗਿਆ ਹੁਣ ਉਦਾਂ ਦਾ ਕੋਈ ਜੂ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ ਤੈਨੂੰ ਪਤਾ ਇਹ ਪ੍ਰਸ਼ਾਸਨ ਦਾ ਆ ਹਾਲ ਹੋਇਆ ਕਹੀ ਤਾਂ ਇਨਸਾਫ ਹੀ ਮੰਗਦੇ ਨੇ ਕਿਸ ਦੀ ਮੰਤ ਨਹੀਂ ਕਰਦੇ ਕੋਈ ਦੇ ਦਸ ਹੁਣ ਸੱਤ ਤੋਂ ਹੋਰ ਜਿਹੜੀ ਵਿਚੋਲਣ ਸੀ ਮੈਂ ਪਿੱਛੇ ਜਾ ਫੋਨ ਆਇਆ ਮੈਂ ਤੋ ਵੀ ਰਿਕਾਰਡਿੰਗ ਹੈਗੀ ਹੈ ਜੇ ਦਿਖਾ ਲੈਣੀ ਪੈ ਜਾਏ ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀਆ ਕਹਿੰਦੀ 60 ਲੱਖ ਰੁਪਏ ਹੋਰ ਮੰਗਦੇ ਆ ਮੋਰੇ ਮੈਂ ਕਿਹਾ ਹੁਣ 8 ਲੱਖ ਕਾਹਦਾ ਮੰਗਦੇ ਆ ਪੜਾਈ ਤਾਂ ਖਤਮ ਹੋ ਗਈ ਆ ਕੁੜੀਰੀ ਕਹਿੰਦੀ ਇਹੇ ਤਾਂ ਤੁਹਾਡੀਆਂ ਗੱਲਾਂ ਆ ਇਹ ਸਾਨੂੰ 8 ਲੱਖ ਨੂੰ ਹੋਰ ਠਗਣਾ ਚਾਹੁੰਦੇ ਸੀ ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ ਮੇਰੀ ਕੁੜੀ ਜਿਹ ਉਡੀ ਵੀ ਮੇਰੀ 21-22 ਸਾਲਾਂ ਦੀ ਆ ਮੈਨੂੰ ਉਹ ਵੀ ਕਹਿੰਦੀ ਹੈ ਕਹਿੰਦੀ ਤੂੰ ਮੈਨੂੰ ਕੁਝ ਵੀ ਨਹੀਂ ਕਰਦਾ ਇਹਨੂੰ ਕਰਦਾ ਏਦਾਂ ਕਰਦਾ ਮੈਂ ਉਹਨੂੰ ਵੀ ਨਹੀਂ ਕੁਝ ਕਰਾ ਸਕਿਆ ਨਾ ਪਲੱਸ 2 ਪੜਾ ਕੇ ਉਹ ਵੀ ਵਿਚਾਰੀ ਘਰੇ ਬੈਠੀ ਹੋਆ ਉਹਨੇ ਵੀ ਮੈਨੂੰ ਏਦਾਂ ਸਾਹਤਾਕ ਪਿਆ ਉਹ ਕੀ ਮੰਗ ਕਰ ਰਿਹਾ ਸੀ ਹਾਂਜੀ ਤਾਂ ਪ੍ਰਸ਼ਾਸਨ ਹੈ ਕੇਹੇ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ ਜੇ ਪ੍ਰਸ਼ਾਸਨ ਕੁਝ ਕਰਦਾ ਠੀਕ ਹੈ ਤਦ ਹੀ ਤੇ ਅੱਜ ਆਪਾਂ ਇੱਥੇ ਆਉਣਾ ਨਹੀਂ ਸੀ ਪ੍ਰੈਸ ਕਾਨਫਰੈਂਸ ਤਾਂ ਕਰਾਈ ਸਾਡੀ ਮੰਨਣੇ ਡਿਆ ਉਹ ਮੰਗਲ ਕੁਮਾਰ ਮੰਗੀ ਕਹਿੰਦਾ ਆ ਪੁਲਿਸ ਮੇਰੀ ਜੇਬ ਦੇ ਵਿੱਚ ਆ ਪੁਲਿਸ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰ ਰਿਹਾ ਉਹ ਸਾਨੂੰ ਤਾਂ ਪੁਲ ਇਸ ਕਰਕੇ ਅਸੀਂ ਮੰਗ ਮੰਗਦੇ ਆਂ ਨਹੀਂ ਤਾਂ ਜੇ ਪ੍ਰਸ਼ਾਸਨ ਸੁਣਵਾਈ ਨਹੀਂ ਹੁੰਦੀ ਤੁਹਾਡੇ ਤੇ ਜੇ ਸੁਣਵਾਈ ਨਹੀਂ ਹੁੰਦੀ ਜੇ ਅਸੀਂ ਤਾਂ ਬੈਨਰ ਬਣਾ ਕੇ ਅਸੀਂ ਤਾਂ ਸ਼ਾਮ 8:00 ਚ ਵੀ ਰੈਲੀ ਕੱਢਾਂਗੇ ਅਸੀਂ ਇਹਦੇ ਪਿੰਡ ਵਿੱਚ ਹੜੂਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ ਅਸੀਂ ਤਾਂ ਕਰਕੇ ਤੁਹਾਡੇ ਕੋਲ ਇਹ ਵਿਚਾਰਸ਼ ਕਰਕੇ ਇਹ ਕਾਨਫਰੰਸ ਕਰਾਈ ਆ ਤੇ ਜੇ ਸਾਨੂੰ ਕੋਈ ਇਨਸਾਫ ਮਿਲ ਸਕੇ